ਅੱਗੇ ਲੈਣ ਦਿਓ।
ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ।
ਇਹਨਾਂ 'ਚ ਇੱਕ ਬੇਨਤੀ ਹੈ, ਆਪਣਾ ਇਤਿਹਾਸ ਬੜਾ ਕੀਮਤੀ ਹੈ। 40 ਸਿੰਘ ਵੀ ਬਹੁਤ ਦਿਨ ਮਹੀਨਿਆਂ ਬੱਧੀ ਭੁੱਖੇ ਤੇ ਲੜੇ। ਆਪਾਂ ਨੂੰ 2 ਦਿਨ ਲੱਗਣ, 4 ਦਿਨ ਲੱਗਣ, ਆਪਾਂ ਇੱਥੋਂ ਨਹੀਂ ਉੱਠਣਾ। ਜੇ ਸਾਰਿਆਂ ਦੀ ਸਹਿਮਤੀ ਹੈ, ਕੋਈ ਗ੍ਰਿਫਤਾਰੀ ਨਹੀਂ ਦੇਣੀ।
ਬੋਲੇ ਸੋ ਨਿਹਾਲ।
ਸਾਰਿਆਂ ਨੇ ਸੜਕ ਤੇ ਲੰਮੇ ਪੈ ਜਾਣਾ। ਅਸੀਂ ਕੋਈ ਜਿਹੜਾ ਸਰਕਾਰ ਦਾ ਜ਼ਬਰ ਆ, ਉਹਦਾ ਸਬਰ ਨਾਲ ਮੁਕਾਬਲਾ ਕਰਨਾ ਹੈ, ਪਰ ਅਸੀਂ ਆਪਣੇ ਆਪ ਕਿਸੇ ਦੀ ਬੱਸ 'ਚ ਨਹੀਂ ਬੈਠਾਂਗੇ। ਸਾਨੂੰ ਇੱਕ ਦਿਨ ਲੱਗਣ, 2 ਦਿਨ ਲੱਗਣ, 4 ਦਿਨ ਲੱਗਣ, ਜਿੰਨੇ ਦਿਨ ਮਰਜ਼ੀ ਬੈਠਣ, ਭੁੱਖੇ ਤੇ ਵੀ ਬੈਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੇ ਭਾਈ ਨੇ ਇੱਕ ਖੋਲਦਾ ਚੱਕ ਕੇ ਇੱਥੇ ਬਾਈ, ਇੱਥੇ ਹੀ। ਉਹ ਖਾਲਸਾ ਜੀ ਭਾਈ ਥੱਲੇ, ਉਹ ਥੱਲੇ।
ਪ੍ਰਸ਼ਾਸਨ ਗਲਤ ਕਰ ਰਹੀ ਹੈ ਜੀ, ਸ਼ਾਂਤਮਈ ਧਰਨਾ ਚੱਲ ਰਿਹਾ ਜੀ। ਪ੍ਰਸ਼ਾਸਨ ਨੇ
ਇੱਥੇ ਖੜ ਜਾਓ,
ਬਹਿ ਜਾਓ, ਬਹਿ ਜਾਓ, ਬਹਿ ਜਾਓ, ਥੱਲੇ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਾਬਿਆਂ ਦਾ ਹੁਕਮ ਆ।
ਬਹਿ ਜਾਓ, ਬਹਿ ਜਾਓ।
ਬਹੁਤ ਸ਼ਾਂਤਮਈ ਚੱਲ ਰਹੀ ਇਹਨਾਂ ਨੇ।
ਐਸਐਸਪੀ ਸਾਹਿਬ ਚੰਡੀਗੜ੍ਹ।
ਲਾਠੀ ਚਾਰਜ ਕਰਨਾ ਸ਼ੁਰੂ ਕਰਿਆ, ਫਿਰ ਫੌਜਾਂ ਚੁੱਪ ਥੋੜੀ ਬਣਗੀਆਂ।
ਉਹਨਾਂ ਸਿਰ ਤੇ ਕਿਸੇ ਨੇ ਮਾਰੀ, ਕਿਰਪਾਨ ਖੋਲੀ, ਮੈਂ ਨਹੀਂ ਹੋਈ।
ਬਾਬਾ ਜੀ ਨੂੰ, ਬਾਬਾ ਜੀ ਨੂੰ ਬੁਲਾਓ।
ਮੁੱਠੇ ਮਾਰੀ ਉਹਨੇ, ਫਿਰ ਮੇਰੇ ਮਾਰੀ, ਮੈਂ ਕਿਹਾ
ਤੇਰੇ ਮਾਰ।
ਕੋਈ ਨਹੀਂ, ਫਾਈਬਰ ਜੀ ਲੜਵਾਈਆਂ ਕਰੋ, ਆਰਾਮ ਨਾਲ ਖੜ ਜਾਓ।
ਫੜ ਲਿਆ ਹੋਰ
ਜਿਹੜਾ ਸਿੰਘ ਫੜਿਆ।
ਗਲਤ ਗੱਲ ਆ, ਗਲਤ।
ਨਾ ਚਲੋ, ਨਾ ਚਲੋ,
ਨਾਲ ਹੀ ਜਾਓ।
ਨਾਲ ਹੀ, ਨਾਲ ਹੀ ਬਾਬਾ, ਇੱਥੇ ਹੀ, ਇੱਥੇ ਹੀ।
ਕੋਈ ਨਹੀਂ, ਕੋਈ ਨਹੀਂ ਮਾਰੇ, ਕੋਈ ਗੱਲ ਨਹੀਂ।
ਬਾਤਚੀਤ ਕਰਦੇ ਹੋਏ ਜੀ ਪ੍ਰਸ਼ਾਸਨ ਦੇ ਨਾਲ ਬਾਬਾ ਜੀ।
ਭਰਾਵਾ।
ਇਹਨਾਂ ਨੇ ਮਾਰੇ।
ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ।
ਇਹਨਾਂ 'ਚ ਇੱਕ ਬੇਨਤੀ ਹੈ, ਆਪਣਾ ਇਤਿਹਾਸ ਬੜਾ ਕੀਮਤੀ ਹੈ। 40 ਸਿੰਘ ਵੀ ਬਹੁਤ ਦਿਨ ਮਹੀਨਿਆਂ ਬੱਧੀ ਭੁੱਖੇ ਤੇ ਲੜੇ। ਆਪਾਂ ਨੂੰ 2 ਦਿਨ ਲੱਗਣ, 4 ਦਿਨ ਲੱਗਣ, ਆਪਾਂ ਇੱਥੋਂ ਨਹੀਂ ਉੱਠਣਾ। ਜੇ ਸਾਰਿਆਂ ਦੀ ਸਹਿਮਤੀ ਹੈ, ਕੋਈ ਗ੍ਰਿਫਤਾਰੀ ਨਹੀਂ ਦੇਣੀ।
ਬੋਲੇ ਸੋ ਨਿਹਾਲ।
ਸਾਰਿਆਂ ਨੇ ਸੜਕ ਤੇ ਲੰਮੇ ਪੈ ਜਾਣਾ ਹੈ। ਅਸੀਂ ਕੋਈ ਜਿਹੜਾ ਸਰਕਾਰ ਦਾ ਜ਼ਬਰ ਆ, ਉਹਦਾ ਸਬਰ ਨਾਲ ਮੁਕਾਬਲਾ ਕਰਨਾ ਹੈ, ਪਰ ਅਸੀਂ ਆਪਣੇ ਆਪ ਕਿਸੇ ਦੀ ਬੱਸ 'ਚ ਨਹੀਂ ਬੈਠਾਂਗੇ। ਸਾਨੂੰ ਇੱਕ ਦਿਨ ਲੱਗਣ, 2 ਦਿਨ ਲੱਗਣ, 4 ਦਿਨ ਲੱਗਣ, ਜਿੰਨੇ ਦਿਨ ਮਰਜ਼ੀ ਬੈਠਣ, ਭੁੱਖੇ ਤੇ ਵੀ ਬੈਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੇ ਭਾਈ ਨੇ ਕਰਾ ਖੋਲਦਾ ਚੱਕ ਕੇ ਲੱਗੀ ਮੈਂ ਇੱਥੇ ਹੀ। ਮੈਂ ਤੈਨੂੰ ਕਹਿੰਦਾ ਲਾ ਕੇ ਮਾਰੀ ਆ ਕੰਮ ਆਉਂਦੇ ਆ। ਉਹ ਖਾਲਸਾ ਜੀ ਬੈਠ ਥੱਲੇ, ਉਹ ਥੱਲੇ।
ਪ੍ਰਸ਼ਾਸਨ ਗਲਤ ਕਰ ਰਹੀ ਹੈ ਜੀ, ਸ਼ਾਂਤਮਈ ਧਰਨਾ ਚੱਲ ਰਿਹਾ ਜੀ ਤੇ ਪ੍ਰਸ਼ਾਸਨ ਨੇ
ਇੱਥੇ ਰੁਕ ਜਾ ਫੌਜ, ਕੋਈ ਨਹੀਂ ਬੈਠਣਾ, ਇੱਥੇ ਖੜ ਜਾ।
ਬਹਿ ਜਾਓ ਨਾ, ਬਹਿ ਜਾਓ, ਬਹਿ ਜਾਓ ਥੱਲੇ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਾਬਿਆਂ ਦਾ ਹੁਕਮ ਆ।
ਬਹਿ ਜਾਓ, ਬਹਿ ਜਾਓ।
ਬਹੁਤ ਸ਼ਾਂਤ ਨਾਲ ਚੱਲ ਰਹੀ ਇਹਨਾਂ ਨੇ।
ਐਸਐਸਪੀ ਸਾਹਿਬ ਚੰਡੀਗੜ੍ਹ।
ਲਾਠੀ ਚਾਰਜ ਕਰਨਾ ਸ਼ੁਰੂ ਕਰਿਆ, ਫਿਰ ਫੌਜਾਂ ਚੁੱਪ ਥੋੜੀ ਬਣਗੀਆਂ।
ਉਹਨਾਂ ਸਿਰ ਤੇ ਕਿਸੇ ਨੇ ਮਾਰੀ, ਕਿਰਪਾਨ ਖੋਲੀ, ਮੈਂ ਨਹੀਂ ਹੋਈ
ਕੋਈ ਨਹੀਂ ਫੌਜ, ਲੜਵਾਈਆਂ ਕਰੋ, ਆਰਾਮ ਨਾਲ ਖੜ ਜਾਓ।
Interview ਤੇ ਖੜ ਜਾਓ, ਕੋਈ ਨਹੀਂ ਫੜ ਲਿਆ। ਹੋਰ ਜਿਹੜਾ ਸਿੰਘ ਫੜਿਆ।
ਗਲਤ ਗੱਲ ਆ, ਗਲਤ।
ਨਾ ਚਲੋ, ਨਾ ਚਲੋ, ਨਾਲ ਹੀ ਜਾਓ।
ਕੋਈ ਨਹੀਂ, ਕੋਈ ਨਹੀਂ ਮਾਰੇ, ਕੋਈ ਗੱਲ ਨਹੀਂ।
ਬਾਤਚੀਤ ਕਰਦੇ ਹੋਏ ਜੀ ਪ੍ਰਸ਼ਾਸਨ ਦੇ ਨਾਲ ਬਾਬਾ ਜੀ। ਇਹਨਾਂ ਨੇ ਮਾਰੇ।